ਪਿੰਡਾਂ ਦੇ ਬਹੁਤ ਸਾਰੇ ਰੌਲੇ ਤਾਂ ਤੁਸੀਂ ਸੁਣੇ ਹੋਣਗੇ ਕਿ ਕਿਤੇ ਪ੍ਰਬੰਧਕ ਦੀ ਲੋੜ ਹੈ ਤੇ ਕਿਤੇ ਕੋਰਮ ਨਹੀਂ ਪੂਰਾ ਔਰ ਪਿੰਡਾਂ ਦੇ ਵਿਕਾਸ ਰੁਕ ਜਾਂਦੇ ਆ। ਹੁਣ ਦੱਸ ਦਈਏ ਕਿ ਇੱਕ ਪਿੰਡ ਬੜੀ ਸੂਝ-ਬੂਝ ਦੇ ਨਾਲ ਪੈਡੀ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਇਸ ਪਿੰਡ ਵਾਲਿਆਂ ਨੇ, ਜੇ ਪ੍ਰਬੰਧਕ ਦੀ ਗੱਲ ਕਰਦੇ ਆ ਤਾਂ ਪ੍ਰਬੰਧਕ ਲਗਾ ਕੇ ਤਾਂ ਜਾਂ ਫਿਰ ਕੋਰਮ ਪੂਰਾ ਕਰਕੇ, ਦੋਵਾਂ ਵਿੱਚ ਇੱਕ ਚੀਜ਼ ਹੋ ਸਕਦੀ ਆ। ਔਰ ਜ਼ਮੀਨ ਦੀ ਜਿਹੜੀ ਬੋਲੀ ਆ, ਪੈਡੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਬੋਲੀ ਜਿਹੜੀ ਆ ਉਹ ਨੇਪਰੇ ਚੜ ਗਈ ਆ। ਜ਼ਮੀਨ ਦੀ ਜੋ ਸਰਕਾਰੀ ਪੰਚਾਇਤੀ ਜ਼ਮੀਨ ਹੁੰਦੀ ਆ, ਉਸ ਦੀ ਬੋਲੀ ਹੋ ਗਈ ਆ ਔਰ ਬੋਲੀ ਜਿਹੜੀ ਨੇਪਰੇ ਚੜ ਗਈ, ਔਰ ਫਿਰ ਵੀ ਪਿੰਡ ਵਾਲਿਆਂ ਦੇ ਵਿੱਚ ਕੁਝ ਸ਼ੰਕਾ, ਕੁਝ ਸਵਾਲ ਨੇ, ਉਹਦੇ ਬਾਰੇ ਗੱਲਬਾਤ ਕਰਦੇ ਆ ਕਿ ਮਾਮਲਾ ਕੀ ਆ, ਕਿਉਂ ਇਹ ਸ਼ੰਕਾ ਤੇ ਸਵਾਲ ਪੈਦਾ ਹੋਏ ਆ ਔਰ ਪਿੰਡ ਕਿਹੜਾ, ਉਸ ਬਾਰੇ ਪੂਰੀ ਗੱਲਬਾਤ ਕਰਦੇ ਆ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਪਿੰਡ ਕਿਹੜਾ?
ਜੰਗਲਾਂ ਜੀ।
ਜੰਗਲਾ ਪਿੰਡ ਕਿੱਥੇ ਪੈਂਦਾ? ਪਠਾਨਕੋਟ 'ਚ ਪੈਂਦਾ, ਗੁਰਦਾਸਪੁਰ?
ਜ਼ਿਲ੍ਹਾ ਪਠਾਨਕੋਟ 'ਚ ਪੈਂਦਾ ਜੀ।
ਤੇ ਪਠਾਨਕੋਟ 'ਚ ਪੈਣ ਵਾਲਾ ਪਿੰਡ ਜੰਗਲਾਂ, ਤੇ ਇਸ ਦੀ ਜ਼ਮੀਨ ਕਿੰਨੀ ਹੈ?
ਇਹ ਅਠਵੰਜਾ ਕੀ ਏਕੜ ਜ਼ਮੀਨ ਹੈਗੀ ਹੈ ਜੀ ਸਾਡੀ।
ਅਠਵੰਜਾ ਏਕੜ। ਤੇ ਬੋਲੀ ਕੀ ਰੇਟ ਚੱਲਦਾ?
ਬੋਲੀ ਤਕਰੀਬਨ ਪੰਦਰਾਂ ਤੋਂ ਵੀਹ, ਵੀਹ ਤੋਂ ਪੱਚੀ, ਤੀਹ ਹਜ਼ਾਰ, ਚਾਲੀ ਹਜ਼ਾਰ ਤੱਕ ਵੀ ਜਾਂਦੀ ਹੈਗੀ ਜੀ।
ਤੇ ਤੁਹਾਡੇ ਪਿੰਡ ਦੀ ਜ਼ਮੀਨ ਦੀ ਬੋਲੀ ਜਿਹੜੀ ਆ, ਉਹ ਪਹਿਲਾਂ ਵੀ ਇੱਕ ਦੋ ਵਾਰ ਮੀਟਿੰਗਾਂ ਹੋਈਆਂ ਸੀ, ਕਾਰਨ ਕੀ ਰਹਿ ਗਿਆ ਕਿ ਉਹ ਨੇਪਰੇ ਨਹੀਂ ਚੜੀ?
ਉਹ ਇਦਾਂ ਹੋਇਆ ਕਿ ਚਾਰ ਤਰੀਕ ਨੂੰ ਬੋਲੀ ਹੋਣੀ ਸੀ ਤੇ ਉਹ ਕੋਰਮ ਪੂਰਾ ਨਹੀਂ ਹੈਗਾ ਸੀ ਸਰਪੰਚ ਦਾ, ਤੇ ਉਸ ਚੱਕਰ ਦੇ ਵਿੱਚ ਸਾਰੇ ਬੁਲਾਏ ਗਏ ਤੇ ਮੌਕੇ ਤੇ ਵੀਡੀਓ ਸਾਹਿਬ ਨੇ, ਸੈਕਟਰੀ ਸਾਹਿਬ ਨੇ ਕਹਿ ਦਿੱਤਾ ਕਿ ਕੋਰਮ ਪੂਰਾ ਨਹੀਂ ਹੈਗਾ, ਜੇ ਕੋਰਮ ਪੂਰਾ ਹੋਏਗਾ ਤਾਂ ਬੋਲੀ ਹੋਏਗੀ, ਨਹੀਂ ਤੇ ਪ੍ਰਬੰਧਕ ਲਾ ਕੇ ਹੀ ਹੋਏਗੀ।
ਹੂੰ ਹੂੰ ਤੇ ਹੁਣ ਫੇਰ ਕੁਝ ਵੀਡੀਓ ਚੱਲ ਰਹੀ ਆ ਜਿਸ ਦੇ ਵਿੱਚ ਵੀਡੀਓ ਸਾਹਿਬ ਬੋਲ ਰਹੇ ਆ ਕਿ ਕੋਰਮ ਪੂਰਾ ਹੈ, ਲੇਕਿਨ ਕੁਝ ਅਸੀਂ ਵੀਡੀਓ ਵੇਖੀਆਂ ਜਿਸ ਦੇ ਵਿੱਚ ਪ੍ਰਬੰਧਕ ਲੱਗਾ ਹੋਇਆ, ਕਿ ਦੋ ਤਰ੍ਹਾਂ ਨਾਲ ਬੋਲੀ ਹੁੰਦੀ ਹੈ, ਇੱਕ ਤਰ੍ਹਾਂ ਨਾਲ?
ਸਰ, ਹੋਇਆ ਕਿ ਕੱਲ, ਪਿਛਲੇ ਕੱਲ ਦੀ ਗੱਲ ਹੈਗੀ ਹੈ, ਛੇ ਤਰੀਕ ਦਾ ਇੱਕ ਆਰਡਰ ਹੋਇਆ ਸੀ ਡੀਡੀਪੀਓ ਸਾਹਿਬ ਪਠਾਨਕੋਟ ਦੀ ਤਰਫੋਂ ਕਿ ਪ੍ਰਬੰਧਕ ਲਾ ਕੇ ਬੋਲੀ ਕਰਾਈ ਜਾਏ। ਮੌਕੇ ਤੇ ਵੀਡੀਓ ਸਾਹਿਬ ਆਏ, ਐਜ਼ ਏ ਪ੍ਰਬੰਧਕ ਤੌਰ ਤੇ ਆਏ, ਮਗਰ ਉਹਨਾਂ ਨੇ ਲਾਸਟ ਵਿੱਚ ਇੱਕ ਵਾਈਟ ਜੀ ਦੇ ਦਿੱਤੀ ਕਿ ਇਹ ਜਿਹੜੀ ਬੋਲੀ ਹੋਈ ਹੈ ਇਹ ਸਰਪੰਚ ਸਾਹਿਬ ਦੇ ਅਹ, ਮਤਲਬ ਕਿ ਮੌਜੂਦਾ ਸਰਪੰਚ ਸਾਹਿਬ, ਹਾਂ, ਉਹਦੇ ਵਿੱਚ ਤੇ।
ਅੱਛਾ, ਵੀ ਉਹਦੇ ਅਧੀਨ ਹੋਈ ਹੈ। ਬਿਆਨਾਂ ਦੇ ਵਿੱਚ ਵੀਡੀਓ ਸਾਹਿਬ ਨੇ ਕਹਿ ਦਿੱਤਾ ਕਿ ਸਰਪੰਚ ਸਾਹਿਬ ਦੇ ਅਧੀਨ ਹੋਈ ਆ, ਲੇਕਿਨ ਜਦ ਕਿ ਪਿੰਡ ਦੇ ਵਿੱਚ ਕੋਰਮ ਪੂਰਾ ਨਹੀਂ ਹੈ।
ਬਿਲਕੁਲ ਬਿਲਕੁਲ, ਪਿੰਡ 'ਚ ਕੋਰਮ ਪੂਰਾ ਨਹੀਂ ਹੈਗਾ। ਚਾਰ ਮੈਂਬਰ ਇੱਕ ਪਾਸੇ ਆ, ਤਿੰਨ ਮੈਂਬਰ ਇੱਕ ਪਾਸੇ ਹੈਗੇ ਆ। ਉਹਦੇ 'ਚ ਇਦਾਂ ਹੈ ਕਿ ਲੋਕੀ ਸਾਰੇ ਪਿੰਡ ਕਨਫਿਊਜ਼ ਦੇ ਵਿੱਚ ਹੈਗਾ ਕਿ ਉਹ ਬੋਲੀ ਕਿੰਨ ਕਰਵਾਈ ਹੈ, ਪ੍ਰਬੰਧਕ ਥਰੂ ਹੋਈ ਹੈ ਜਾਂ ਸਰਪੰਚ ਥਰੂ ਹੋਈ ਹੈ। ਜੇ ਅਗਰ ਹੋਈ ਹੈ ਤੇ ਜਿਹੜੇ ਪੈਸਾ ਬਾਰਾਂ ਲੱਖ ਸਮਥਿੰਗ ਪੈਸੇ ਹੈਗੇ ਆ, ਉਹ ਕਿਸ ਥਰੂ ਜਮ੍ਹਾਂ ਹੋਣਗੇ, ਕਿਸ ਥਰੂ ਲੱਗਣਗੇ, ਕਿ ਇਸ ਬਾਰੇ ਥੋੜਾ ਜਿਹਾ ਚਾਨਣਾ ਵੀਡੀਓ ਦਾ ਤਰਫੋਂ ਪੈ ਜੇ ਤੇ ਵਧੀਆ ਗੱਲ ਹੈਗੀ।
ਅੱਛਾ, ਬਸ ਇਹੀ ਫਰਕ ਰਹਿ ਗਿਆ ਕਿ ਤੁਹਾਨੂੰ ਇਹ ਸਮਝ ਨਹੀਂ ਆ ਰਹੀ ਕਿ ਹੁਣ ਜੇ ਸਰਪੰਚ ਥਰੂ ਪਈ ਆ ਤਾਂ ਫਿਰ ਉਹ ਜਦੋਂ ਕੋਰਮ ਪੂਰਾ ਨਹੀਂ ਆ ਤੇ ਇਸ ਤਰ੍ਹਾਂ ਫਿਰ ਹੋਰ ਵੀ ਪਿੰਡਾਂ 'ਚ ਹੁੰਦਾ ਹੋਵੇਗਾ ਵੀ ਕਾਗਜ਼ੀ ਚਾੜ ਦਿੱਤਾ ਜਾਵੇਗਾ ਕਿ ਇਹ ਜੀ ਹੋ ਗਈ ਆ ਪ- ਪੰਚਾਇਤ ਥਰੂ, ਸਰਪੰਚ ਥਰੂ, ਜਦ ਕਿ ਕੋਰਮ ਵਾਲੇ ਜਿਹੜੇ ਉਹ ਕਹਿੰਦੇ ਆ ਕਿ ਇਹ ਬੰਦਾ ਗਲਤ ਕੰਮ ਕਰਦਾ ਸੀ, ਨਾਲ ਨਹੀਂ ਜੋੜਨਾ। ਐਸੇ ਕਰਕੇ ਥੋੜਾ ਕਈ ਵਾਰੀ ਡਿਸਪਿਊਟ ਚੱਲਦੇ ਆ।
ਹੁੰਦਾ ਕਿ ਸਰ, ਜਿੱਦਾਂ ਹੁਣ ਪੈਲੀ ਲੋਕਾਂ ਨੇ ਲੈ ਲਈ ਹੈ, ਕਿਸਾਨਾਂ ਨੇ, ਹੁਣ ਉਹ ਪੈਲੀ ਜਗ੍ਹਾ ਉਹ ਕਿਆ ਫਸਲ ਹੀ ਲਾਣਗੇ ਜਾਂ ਕੁਝ ਹੋਰ ਕੰਮ ਕਰਨਗੇ? ਇਹਦਾ ਅਗਰ ਕੱਲ ਕਰਨਗੇ, ਕੱਲ ਨੂੰ ਅਸੀਂ ਆਪਣੇ ਸਰਪੰਚ ਨੂੰ ਪੁੱਛਾਂਗੇ ਜਾਂ ਅਸੀਂ ਵੀਡੀਓ ਨੂੰ ਜਾ ਕੇ ਪੁੱਛਾਂਗੇ, ਤੁਸੀਂ ਮੌਕੇ ਦੇ ਅਫਸਰ ਹੋ ਕੇ ਜਿਹੜੀ ਤੁਸੀਂ ਬੋਲੀ ਕਰਾਈ ਹੈ, ਜਿਨ੍ਹਾਂ ਨੂੰ ਪੱਟੇਦਾਰਾਂ ਨੂੰ ਪਟਾ ਦਿੱਤਾ, ਉਹ ਵਾਕਿਆ ਉਹ ਫਸਲਾਂ ਲਾਏ ਕਰਦੇ ਜਾਂ ਨਹੀਂ ਲਾਏ ਕਰਦੇ ਆ?
ਜੀ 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 ਤੇ ਇਹ ਮਾਮਲਾ ਮਾਮਲਾ ਦੱਸ ਦਈਏ ਕਿ ਫਿਰ ਕਲੀਅਰ ਕਰ ਦਈਏ ਕਿ ਇਹਨਾਂ ਦੇ ਦੱਸਣ ਮੁਤਾਬਕ, ਅਜੇ ਬੀਡੀਓ ਸਾਹਿਬ ਨਾਲ ਅਸੀਂ ਗੱਲ ਨਹੀਂ ਕਰੀ, ਕਰਾਂਗੇ ਜ਼ਰੂਰ, ਪਹੁੰਚਾਂਗੇ ਬੀਡੀਓ ਸਾਹਿਬ ਦੇ ਕੋਲ ਔਰ ਉਹਨਾਂ ਦੇ ਲਿਖਤ ਪੜਤ ਕੁਝ ਹੈ, ਬਿਆਨ ਕੁਝ ਹੈ। ਦੋਵਾਂ ਗੱਲਾਂ ਜਿਹੜੀਆਂ ਸਾਫ਼ ਕਲੀਅਰ ਕਰਾਂਗੇ ਕਿ ਉਹਨਾਂ ਨੇ ਲਿਖਤ ਵਿੱਚ ਕੀ ਕਰਿਆ, ਕਿ ਪ੍ਰਬੰਧਕ ਦੇ ਤੌਰ ਤੇ ਆਏ ਸੀ ਤਾਂ ਕਿ ਬੋਲੀ ਕਰਾ ਦਿੱਤੀ ਆ, ਜਾਂ ਫਿਰ ਸਰਪੰਚ ਦੇ ਅਧੀਨ ਜੋ ਉਹਨਾਂ ਦੀ ਚੁਣੀ ਹੋਈ ਪੰਚਾਇਤ ਹੈ ਉਸ ਦੇ ਨਾਲ ਕੋਰਮ ਪੂਰਾ ਸੀ ਜਿਸ ਕਰਕੇ ਬੋਲੀ ਹੋਈ ਹੈ। ਇਹ ਦੋ ਗੱਲਾਂ ਦੀ ਇੱਕ ਕਨਫਿਊਜ਼ਨ ਹੈ ਕਿ ਪਿੰਡ ਵਾਲੇ ਕਹਿੰਦੇ ਆ ਕਿ ਅਸੀਂ ਵੀ ਪੜ੍ਹੇ ਲਿਖੇ ਆ, ਐਜੂਕੇਟਡ ਆ, ਸਾਡਾ ਫਰਜ਼ ਬਣਦਾ ਕਿ ਬਾਅਦ ਵਿੱਚ ਵੀ ਉਹ ਹਿਸਾਬ ਪੁੱਛਣੇ ਕਿ ਸਾਡੇ ਪਿੰਡ ਦਾ ਪੈਸਾ ਜਿਹੜਾ ਉਹ ਕਿਸ ਤਰਫ ਜਾ ਰਿਹਾ, ਇਹ ਪੈਸਾ ਕਿਹੜੇ-ਕਿਹੜੇ ਕਾਰਜਾਂ ਵਿੱਚ ਲਗਾਇਆ ਜਾਵੇਗਾ ਔਰ ਕਿਵੇਂ ਲੱਗੇਗਾ। ਔਰ ਉਸ ਦੇ ਵਿੱਚ ਜੋ ਬੀਡੀਓ ਸਾਹਿਬ ਹੈ, ਉਹਨਾਂ ਦੀ ਲਿਖਤ ਦੇ ਵਿੱਚ ਉਹ ਇਸ ਵੇਲੇ ਪ੍ਰਬੰਧਕ ਦੇ ਤੌਰ ਤੇ ਆਏ ਸਨ ਔਰ ਬੋਲੀ ਕਰਾ ਗਏ, ਲੇਕਿਨ ਬਿਆਨ ਦੇਣ ਲੱਗੇ ਮੀਡੀਆ ਦੇ ਵਿੱਚ ਕਹਿ ਗਏ ਕਿ ਇਹ ਜੋ ਬੋਲੀ ਹੈ ਇਹ ਕੋਰਮ ਪੂਰਾ ਹੋਣ ਦੇ ਕਰਕੇ ਸਰਪੰਚ ਦੇ ਔਰ ਪੰਚਾਇਤ ਦੇ ਅਧੀਨ ਹੋਈ ਹੈ। ਬਸ ਇੰਨੀ ਕੁ ਕਨਫਿਊਜ਼ਨ ਬਾਰੇ ਔਰ ਗੱਲਬਾਤ ਅਸੀਂ ਬੀਡੀਓ ਸਾਹਿਬ ਨਾਲ ਵੀ ਕਰਦੇ ਹਾਂ। ਫਿਲਹਾਲ ਇਹ ਵੀਡੀਓ ਨੂੰ ਤੁਸੀਂ ਪੂਰੀ ਵੇਖਣਾ, ਸੁਣਨਾ ਪੂਰੀ ਔਰ ਕਮੈਂਟ ਜ਼ਰੂਰ ਕਰਨਾ ਕਿ ਹੋਰ ਵੀ ਪਿੰਡਾਂ ਵਿੱਚ ਇਹੋ ਜਿਹੇ ਮਸਲੇ ਜਿਹੜੇ ਆ ਉਹ ਖੜੇ ਹੁੰਦੇ ਆ, ਇਹੋ ਜਿਹੀ ਗੱਲਬਾਤ ਸਾਹਮਣੇ ਆਉਂਦੀ ਆ ਕਿ ਕੋਰਮ ਪੂਰਾ ਹੁੰਦਿਆਂ ਹੋਇਆਂ ਵੀ ਕੰਮ ਰੁਕਦੇ ਆ ਜਾਂ ਕੋਰਮ ਪੂਰਾ ਨਹੀਂ ਹੈ ਤਾਂ ਫਿਰ ਵੀ ਜਿਹੜਾ ਵਾ ਉਹ ਬਿਆਨ ਦਿੱਤੇ ਜਾਂਦੇ ਆ ਕਿ ਕੋਰਮ ਪੂਰਾ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਜ਼ਿਲ੍ਹਾ ਪਠਾਨਕੋਟ ਦੇ ਪਿੰਡ ਜੰਗਲ ਦੇ ਵਿੱਚ ਇੱਕ ਕਿਸਾਨੀ ਜੋ ਹੈ, ਕਿਸਾਨੀ ਨਾਲ ਸੰਬੰਧਿਤ ਪੰਚਾਇਤੀ ਜ਼ਮੀਨ ਪੈਡੀ ਸੀਜ਼ਨ ਦੇ ਚੱਲਦਿਆਂ ਔਰ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਸਮੇਂ ਦੇ ਨਾਲ ਉਸ ਦੀ ਬੋਲੀ ਜਿਹੜੀ ਆ ਉਹ ਕਰਵਾਈ ਗਈ ਆ ਔਰ ਬੋਲੀ ਕਰਵਾਉਣ ਵਾਸਤੇ ਬੀਡੀਓ ਸਾਹਿਬ ਖੁਦ ਪਹੁੰਚੇ ਸਨ। ਔਰ ਬੀਡੀਓ ਸਾਹਿਬ ਨਾਲ ਗੱਲ ਕਰਦੇ ਆ ਕਿ ਅ, ਕਿਸ ਤਰੀਕੇ ਨਾਲ ਬੋਲੀ ਜਿਹੜੀ ਆ ਉਹ ਕੀਤੀ ਗਈ ਆ, ਕਿ ਪ- ਸਰਪੰਚ ਪੰਚਾਇਤ ਦਾ ਕੋਰਮ ਸੀ ਜਾਂ ਫਿਰ ਤੁਸੀਂ ਪ੍ਰਬੰਧਕ ਦੇ ਤੌਰ ਤੇ ਜਿਹੜੀ ਹੈ ਉਹ ਬੋਲੀ ਕੀਤੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਇਹਦੇ ਬਾਰੇ ਚਾਨਣਾ ਪਾਇਓ ਕਿ ਜਿਹੜੀ ਬੋਲੀ ਹੋਈ ਹੈ ਇਹ ਜੰਗਲ ਪਿੰਡ ਦੀ, ਇਹ ਪਠਾਨਕੋਟ ਜ਼ਿਲ੍ਹੇ ਦੀ, ਔਰ ਤੁਸੀਂ ਐਜ ਪ੍ਰਬੰਧਕ ਉੱਥੇ ਬੀਡੀਓ ਦੇ ਇਸ ਵੇਲੇ ਤੁਸੀਂ ਕਾਰਜ ਸੰਭਾਲ ਰਹੇ ਹੋ।
ਮੈਂ ਪ੍ਰਬੰਧਕ ਦੇ ਤੌਰ ਤੇ ਉੱਥੇ ਹਾਜ਼ਰ ਸੀ। ਪ੍ਰਬੰਧਕ ਦੇ ਤੌਰ ਤੇ ਉੱਥੇ ਬੋਲੀ ਕੀਤੀ ਆ। ਉੱਥੇ ਪਿੰਡ ਦੇ ਵਸਨੀਕ ਵੀ ਹਾਜ਼ਰ ਸੀ, ਸਰਪੰਚ ਵੀ ਹਾਜ਼ਰ ਸੀ ਤੇ ਪੰਚਾਇਤ ਦੇ ਮੈਂਬਰ ਵੀ ਹਾਜ਼ਰ ਸੀ।
ਤੇ ਜਿਹੜੀ ਬੋਲੀ ਆ ਉਹ ਪੰਚਾਇਤ ਦੇ ਥਰੂ ਹੋਈ ਆ, ਕੋਰਮ ਪੂਰਾ ਸੀ ਜਾਂ ਨਹੀਂ?
ਬੋਲੀ ਜਿਹੜੀ ਉਹ ਪ੍ਰਬੰਧਕ ਦੇ ਥਰੂ ਹੋਈ ਹੈ ਜੀ।
ਤੇ ਤੁਸੀਂ ਇੱਕ ਪਿਛਲੇ ਦਿਨ ਹੀ ਚੱਲਿਆ ਕਿ ਉਸ ਦਿਨ ਤੁਸੀਂ ਕਿਹਾ ਸੀ ਕਿ ਬੋਲੀ ਜਿਹੜੀ ਆ ਉਹ ਪ- ਤੁਹਾਡਾ ਕੋਰਮ ਪੂਰਾ ਨਹੀਂ ਆ, ਬੋਲੀ ਨਹੀਂ ਹੋਣੀ, ਤੇ ਫਿਰ ਕੱਲ ਇੱਕ ਬਿਆਨ ਦਿੱਤੇ ਤੁਸੀਂ ਚੈਨਲ ਦੇ ਉੱਤੇ ਕਿ ਅਸੀਂ ਜੀ ਬੋਲੀ ਪੂਰੀ ਹੋ ਗਈ ਹੈ, ਕੋਰਮ ਪੂਰਾ ਹੈ, ਤੇ ਬੋਲੀ ਜਿਹੜੀ ਆ ਉਹ ਪੰਚਾਇਤ ਥਰੂ ਹੋਈ ਹੈ, ਇਸ ਤਰ੍ਹਾਂ ਕੁਛ?
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕੱਲ ਵੀ ਜਿਹੜੀ ਆ ਕੋਰਮ ਨਹੀਂ ਪੂਰਾ ਨਹੀਂ ਹੈਗਾ। ਉਹ ਬੋਲੀ ਜਿਹੜੀ ਆ ਮੇਰੇ ਆਰਡਰ ਹੋਏ ਦੇ ਪ੍ਰਬੰਧਕ ਦੇ ਪ੍ਰਬੰਧਕ ਦੇ ਥਰੂ ਹੀ ਹੋਈ ਹੈ ਕੱਲ ਵੀ ਬੋਲੀ।
ਜਿਹੜੀ ਮੈਂ ਗੱਲ ਕਹੀ ਸੀ, ਮੈਂ ਕੱਲ ਇਹੋ ਹੀ ਕਿਹਾ ਸੀ ਕਿ ਸਰਪੰਚ ਉੱਥੇ ਹਾਜ਼ਰ ਆ।
ਅੱਛਾ, ਜਿਵੇਂ ਅੱਜ ਕਹਿ ਰਹੇ ਹੋ ਕਿ ਪੰਚਾਇਤ ਸਰਪੰਚ ਹਾਜ਼ਰ ਨੇ, ਲੇਕਿਨ ਕੋਰਮ ਪੂਰੇ ਦਾ ਵੀ ਇੱਕ ਲਫ਼ਜ਼ ਹੈ ਸੀ, ਉਹ ਕੀ ਬਾਈ ਮਿਸਟੇਕ ਮੂੰਹ ਚੋਂ ਨਿਕਲ ਗਿਆ ਜਾਂ ਕਿੱਦਾਂ ਸੀ?
ਸਰਪੰਚ ਉਹ ਟੈਨਸ਼ਨ ਬੜੀ ਹੁੰਦੀ ਹੈ ਜੀ। ਮੈਂ ਜਿੰਨੀਆਂ ਵੀ ਬੋਲੀਆਂ ਦੇ ਵਿੱਚ ਜਾਂਦਾ ਆ, ਤਕਰੀਬਨ ਉੱਥੇ ਹਰ ਬੋਲੀ ਦੇ ਵਿੱਚ ਜਿਹੜਾ ਕੋਰਮ ਪੂਰਾ ਹੁੰਦਾ ਆ। ਉਹ ਰੂਟੀਨ ਦੇ ਵਿੱਚੋਂ ਹੀ ਮੂੰਹ ਚੋਂ ਨਿਕਲ ਗਿਆ ਕਿ ਇਹ ਕੋਰਮ ਜਿਹੜਾ ਪੂਰਾ ਆ, ਲੇਕਿਨ ਉੱਥੇ ਕੋਰਮ ਪੂਰਾ ਨਹੀਂ ਹੈਗਾ। ਪ੍ਰਬੰਧਕ ਦੇ ਤੌਰ ਤੇ ਮੈਂ ਉੱਥੇ ਬੋਲੀ ਕੀਤੀ ਹੈ।
ਤੇ ਇਹ ਜਿਹੜਾ ਪੈਸਾ ਆਉਂਦਾ ਵਾ ਪੰਚਾਇਤ ਦੇ ਖਾਤੇ ਵਿੱਚ, ਉਹ ਪੈ- ਪੈਸਾ ਜਮ੍ਹਾਂ ਹੋ ਗਿਆ ਬੈਂਕ ਦੇ ਵਿੱਚ?
ਟੋਟਲ ਪੈਸਾ ਜਿਹੜਾ ਉਸੇ ਸਮੇਂ ਹੀ ਬੈਂਕ ਦੇ ਵਿੱਚ ਜਮ੍ਹਾਂ ਕਰਾ ਦਿੱਤਾ ਗਿਆ।
ਇਹ ਇਹ ਦੱਸ ਦਈਏ ਕਿ ਬੀਡੀਓ ਸਾਹਿਬ ਔਰ ਐਜ ਪ੍ਰਬੰਧਕ ਉੱਥੇ ਇਹਨਾਂ ਡਿਊਟੀ ਨਿਭਾਈ ਆ ਔਰ ਇਸ ਡਿਊਟੀ ਦੇ ਵਿੱਚ ਇੱਕ ਇਹਨਾਂ ਦੇ ਕੋਲੋਂ ਲਫ਼ਜ਼ ਨਿਕਲਿਆ ਸੀ ਕਿ ਜੋ ਪੰਚਾਇਤ ਹੈ ਉਸ ਦੇ ਅਧੀਨ ਬੋਲੀ ਹੋਈ ਆ, ਕੋਰਮ ਪੂਰਾ ਹੈ। ਲੇਕਿਨ ਇਹਨਾਂ ਦਾ ਕਹਿਣਾ ਵਾ ਕਿ ਉਹ ਨਹੀਂ, ਗਰਮੀ ਦਾ ਜਿਵੇਂ ਗਰਮੀ ਜ਼ਿਆਦਾ ਸੀ, ਤੁਸੀਂ ਵੇਖਿਆ ਘਰ ਘਰ ਗਲੀਆਂ ਦੇ ਵਿੱਚ ਸੜਕਾਂ ਤੇ ਛਬੀਲਾਂ ਲੱਗੀਆਂ, ਗਰਮੀ ਬਹੁਤ ਜ਼ਿਆਦਾ ਹੈ ਔਰ ਕਈ ਵਾਰ ਕੀ ਹੁੰਦਾ ਕਿ ਜਦੋਂ ਜ਼ਿਆਦਾ ਪਬਲਿਕ ਇਕੱਠੀ ਹੁੰਦੀ ਆ, ਫਿਰ ਕਈ ਗੱਲਾਂ ਜਿਹੜੀਆਂ ਉਹ ਦਿਮਾਗ ਦੇ ਵਿੱਚੋਂ ਨਹੀਂ ਆਉਂਦੀਆਂ, ਉਹ ਆਪਣੇ ਆਪ ਹੀ ਬਰਬਲੀ ਵੀ ਹੋ ਜਾਂਦੀਆਂ। ਜਿਸ ਕਰਕੇ ਅਸੀਂ ਇਹੀ ਚਾਹਾਂਗੇ ਕਿ ਬੋਲੀ ਜਿਹੜੀ ਤੁਹਾਡੀ ਉਹ ਤੁਹਾਨੂੰ ਕਲੀਅਰ ਕਰ ਦਈਏ ਕਿ ਉਹ ਪ੍ਰਬੰਧਕ ਦੇ ਥਰੂ ਹੋਈ ਹੈ ਔਰ ਪ੍ਰਬੰਧਕ ਲੱਗਣ ਕਰਕੇ ਬੋਲੀ ਹੋਈ ਹੈ, ਨਾ ਕਿ ਪੰਚਾਇਤ ਦਾ ਕੋਰਮ ਪੂਰਾ ਸੀ, ਜੋ ਤੁਸੀਂ ਸੁਣ ਵੀ ਲਿਆ ਔਰ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।